ਬੱਚੋ, ਆਪਾਂ ਲੜੀਵਾਰ ਸਹਸਕ੍ਰਿਤੀ ਦੀ ਸੰਥਿਆ ਕਰ ਰਹੇ ਹਾਂ ਤੇ ਆਪਾਂ ਦੋ ਸਲੋਕ ਸਹਸਕ੍ਰਿਤੀ ਦੀ ਸੰਥਿਆ ਦੇ ਰੂਪ ਵਿੱਚ ਕਰ ਲਏ ਸੀ। ਉਹਨਾਂ ਦੇ ਵਿਸਰਾਮ, ਉਹਨਾਂ ਦੇ ਉਚਾਰਨ ਆਪਾਂ ਸਿੱਖੇ ਸਨ। ਅੱਜ ਤੀਜਾ ਸਲੋਕ ਆਰੰਭ ਹੋਣ ਜਾ ਰਿਹਾ ਹੈ। ਪੰਕਤੀ ਆਉਂਦੀ ਹੈ, ਜੋਗ ਸ਼ਬਦੰ ਗਿਆਨ ਸ਼ਬਦੰ, ਇੱਥੇ ਵਿਸਰਾਮ ਲਾਉਣਾ। ਠੀਕ ਆ? ਜੋਗ ਸ਼ਬਦੰ, ਸ਼ਬਦੰ ਬੋਲਣਾ ਹੈ, ਸੱਸਾ ਤੇ ਬੱਬਾ, ਬੱਬੇ ਦੀ ਆਵਾਜ਼ ਉਚਾਰਨ ਕਰਨੀ ਹੈ ਸ਼ਬਦੰ। ਕਈ ਪ੍ਰੇਮੀ ਜਨ ਪੜ੍ਹਦੇ ਨੇ ਸ਼ਬਦੰ, ਸੱਸਾ ਤੇ ਵਾਹਵਾ ਲਾ ਦਿੰਦੇ ਨੇ। ਠੀਕ ਆ? ਬੱਬੇ ਦੀ ਆਵਾਜ਼ ਉਚਾਰਨ ਕਰਨੀ ਹੈ, ਜੋਗ ਸ਼ਬਦੰ, ਸ਼ਬਦੰ ਇਕੱਠਾ ਹੀ ਉਚਾਰਨ ਕਰਨਾ ਹੈ, ਜੋਗ ਸ਼ਬਦੰ ਗਿਆਨ ਸ਼ਬਦੰ, ਇੱਥੇ ਵਿਸਰਾਮ ਲਾਉਣਾ ਹੈ। ਵੇਦ ਸ਼ਬਦੰ ਤਾ ਬ੍ਰਾਹਮਣ ਹੈ, ਤੱਤਾ ਮੁਕਤ ਹੈ, ਤਾਂ ਇਸ ਤਰ੍ਹਾਂ ਉਚਾਰਨ ਕਰਨਾ ਹੈ। ਵੇਦ ਸ਼ਬਦੰ ਤਾ ਬ੍ਰਾਹਮਣ ਹੈ, ਬ੍ਰਾਹਮਣ ਹੈ ਉਚਾਰਨ ਕਰਨਾ ਹੈ, ਹਾਹੇ ਦੀ ਆਵਾਜ਼ ਜ਼ਰੂਰ ਉਚਾਰਨ ਕਰਨੀ, ਬ੍ਰਾਹਮਣ ਨਹੀਂ ਬੋਲਣਾ। ਕਾਲ ਦੇ ਵਿੱਚ ਕਈ ਪ੍ਰੇਮੀ ਜਨ ਇਸ ਨੂੰ ਬ੍ਰਾਹਮਣ ਪੜ੍ਹ ਜਾਂਦੇ, ਹਾਹੇ ਦੀ ਹਾਹਾ ਉਚਾਰਨ ਨਹੀਂ ਕਰਦੇ। ਹਾਹੇ ਦੇ ਉਚਾਰਨ ਕਰਨਾ ਬ੍ਰਾਹਮਣ ਹੈ, ਬ੍ਰਾਹਮਣ ਹੈ। ਕਿਵੇਂ ਉਚਾਰਨ ਕਰਨਾ ਬੋਲ ਕੇ ਦੱਸੋ।
ਬ੍ਰਾਹਮਣ ਹੈ, ਬ੍ਰਾਹਮਣ ਹੈ।
ਬ੍ਰਾਹਮਣ ਹੈ, ਪਿੱਛੇ ਵੀ ਹਾਹਾ ਲੱਗਾ ਹੈ ਤੇ ਇੱਥੇ ਵਿੱਚ ਵੀ ਹਾਹਾ ਲੱਗਾ ਹੈ, ਇਹ ਦੋਨੇ ਹਾਹੇ ਉਚਾਰਨ ਕਰਨੇ ਨੇ। ਅੱਗੇ ਪੰਕਤੀ ਆਉਂਦੀ ਖੇਤਰੀ ਸ਼ਬਦੰ ਸੂਰ ਸ਼ਬਦੰ, ਇੱਥੇ ਵਿਸਰਾਮ ਲਾਉਣਾ ਹੈ। ਖੱਖੇ ਸਿਹਾਰੀ ਐੜਾ, ਤੱਤੇ ਦੇ ਪੈਰ ਚ ਰਾਰਾ ਤੇ ਬਿਹਾਰੀ, ਖੇਤਰੀ, ਇਸ ਦਾ ਉਚਾਰਨ ਬਣ ਜਾਣਾ। ਖੱਖੇ ਦੇ ਪੈਰ ਵਿੱਚ ਲੱਗਾ ਯਈਆ, ਇਸ ਨੇ ਬਣ ਜਾਣਾ ਸਿਹਾਰੀ ਤੇ ਐੜਾ। ਠੀਕ ਆ? ਇਸ ਨੂੰ ਪੜ੍ਹਨਾ ਖੇਤਰੀ, ਖੇਤਰੀ ਸ਼ਬਦੰ। ਕੀ ਪੜ੍ਹਨਾ ਇਸ ਨੂੰ?
ਖੇਤਰੀ।
ਹਾਂ, ਖੱਖੇ ਸਿਹਾਰੀ ਐੜਾ, ਤੱਤੇ ਦੇ ਪੈਰ ਚ ਰਾਰਾ ਤੇ ਬਿਹਾਰੀ, ਖੇਤਰੀ, ਖੇਤਰੀ ਸ਼ਬਦੰ ਸੂਰ ਸ਼ਬਦੰ, ਇੱਥੇ ਵਿਸਰਾਮ ਲਾਉਣਾ ਹੈ। ਖੇਤਰੀ ਸ਼ਬਦੰ ਸੂਰ ਸ਼ਬਦੰ, ਇੱਥੇ ਵਿਸਰਾਮ ਲੱਗ ਜਾਣਾ ਹੈ। ਅੱਗੇ ਪੰਕਤੀ ਹੁੰਦੀ ਸੂਦਰ, ਦੱਦੇ ਦੇ ਪੈਰ 'ਚ ਲੱਗਾ ਰਾਰਾ, ਸੂਦਰ, ਇਕੱਠੇ ਉਚਾਰਨ ਕਰਨਾ, ਸੂਦਰ ਸ਼ਬਦੰ। ਪਰਾਕ੍ਰਿਤ ਹੈ, ਜਿਹੜਾ ਪਰਾ ਹੈ ਇਹ ਸੰਬੰਧਕ ਲਾ ਕੇ ਤੇ ਇਕੱਠਾ ਹੀ ਉਚਾਰਨ ਕਰਨਾ। ਕਈ ਥਾਂ ਤੇ ਇਕੱਠਾ ਲਿਖਿਆ ਹੋਇਆ ਹੈ, ਕਈ ਥਾਂ ਤੇ ਅੱਡ ਅੱਡ ਲਿਖਿਆ ਹੋਇਆ ਹੈ, ਪਰ ਜਿਹੜਾ ਸ਼ੁੱਧ ਪਾਠ ਹੈ ਸੰਪਰਦਾਇ ਵਿੱਚ ਕਰਾਇਆ ਜਾਂਦਾ ਹੈ, ਇਹ ਪਰਾਕ੍ਰਿਤ ਹੈ, ਇਕੱਠਾ ਹੀ ਉਚਾਰਨ ਕਰਾਉਂਦੇ ਨੇ। ਤੇ ਜਿਹੜਾ ਇਹ ਪੱਪਾ ਤੇ ਰਾਰਾ ਰਾਰਨ ਕੰਨਾ ਲੱਗਾ, ਇਹ ਸੰਬੰਧਕ ਲਾ ਕੇ ਉਚਾਰਨ ਕਰਨਾ, ਇਕੱਠਾ ਹੀ ਪੜ੍ਹਨਾ ਹੈ। ਸੂਦਰ ਸ਼ਬਦੰ ਪਰਾਕ੍ਰਿਤ ਹੈ, ਪਰਾਕ੍ਰਿਤ ਹੈ, ਇਸ ਤਰ੍ਹਾਂ ਉਚਾਰਨ ਕਰਨਾ। ਬੋਲ ਕੇ ਦੱਸੋ।
ਪਰਾਕ੍ਰਿਤ ਹੈ।
ਹਾਂ, ਖੇਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪਰਾਕ੍ਰਿਤ ਹੈ। ਤੁਹਾਨੂੰ ਇਹ ਸਾਰੇ ਸ਼ਲੋਕਾਂ ਦੀ ਸਮਝ ਲੱਗ ਗਈ ਨਾ?
ਹਾਂਜੀ।
ਇਸ ਦਾ ਉਚਾਰਨ ਪਤਾ ਲੱਗ ਗਿਆ?
ਹਾਂਜੀ।
ਕੀ ਉਚਾਰਨ ਕਰਨਾ ਹੈ?
ਖੇਤਰੀ।
ਹਾਂ, ਖੇਤਰੀ, ਖੱਖੇ ਸਿਹਾਰੀ ਐੜਾ ਤੱਤੇ ਬਿਹਾਰੀ ਪੈਰ ਵਿੱਚ ਰਾਰਾ, ਖੇਤਰੀ। ਠੀਕ ਹੈ, ਲੱਗ ਗਈ ਸਮਝ?
ਹਾਂਜੀ।
ਅੱਗੇ ਪੰਕਤੀਆਂ ਆਉਂਦੀਆਂ, ਸਰਬ ਸ਼ਬਦੰ ਤਾਂ ਏਕ ਸ਼ਬਦੰ, ਇੱਥੇ ਵਿਸਰਾਮ ਲਾਉਣਾ ਹੈ। ਸਰਬ ਸ਼ਬਦੰ ਤਾਂ ਤੱਤਾ ਮੁਕਤਾ ਹੈ, ਤਾ ਨਹੀਂ ਬੋਲ ਜਾਣਾ, ਇਸ ਨੂੰ ਤਾ ਇਸ ਤਰ੍ਹਾਂ ਉਚਾਰਨ ਕਰਨਾ ਹੈ। ਸਰਬ ਸ਼ਬਦੰ ਤਾਂ ਏਕ ਸ਼ਬਦੰ ਜੇ ਕੋ, ਜੇ ਕੋ ਨਹੀਂ ਬੋਲਣਾ, ਇਕੱਠਾ ਇਕੱਠਾ, ਇਹ ਇਕੱਠਾ ਨਹੀਂ ਉਚਾਰਨ ਕਰਨਾ, ਇਸ ਨੂੰ ਵੱਖ ਵੱਖ ਬੋਲਣਾ ਹੈ। ਜੇ ਕੋ ਜਾਣਸ ਭੇਉ, ਭੇਉ ਊੜੇ ਔਂਕੜ। ਠੀਕ ਆ, ਸਮਝ ਲੱਗ ਗਈ ਨਾ?
ਹਾਂਜੀ।
ਅੱਗੇ ਪੰਕਤੀ ਹੁੰਦੀ ਨਾਨਕ ਤਾ ਕੋ ਦਾਸ ਹੈ, ਇੱਥੇ ਵਿਸਰਾਮ ਲਾਉਣਾ ਹੈ। ਇਸ ਨੂੰ ਤਾਕੋ ਨਹੀਂ ਉਚਾਰਨ ਕਰਨਾ, ਇਹ ਵੱਖੋ ਵੱਖ ਲਿਖੇ ਨੇ ਤੇ ਵੱਖੋ ਵੱਖ ਹੀ ਉਚਾਰਨ ਕਰਨੇ ਨੇ, ਇਕੱਠੇ ਉਚਾਰਨ ਨਹੀਂ ਕਰਨੇ। ਨਾਨਕ ਤਾ ਕੋ ਦਾਸ ਹੈ, ਇੱਥੇ ਵਿਸਰਾਮ ਲੱਗ ਗਿਆ। ਸੋਈ ਨਿਰੰਜਨ, ਨਿਰੰਜਨ ਬੋਲਣਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਨਿਰੰਜਨ ਨਹੀਂ ਉਚਾਰਨ ਕਰਨਾ, ਨੰਨੇ ਦੀ ਆਵਾਜ਼ ਜਨ ਜਨ ਬੋਲਣਾ, ਨਿਰੰਜਨ ਦਿਓ, ਸੋਈ ਨਿਰੰਜਨ ਦਿਓ। ਕਿਵੇਂ ਉਚਾਰਨ ਕਰਨਾ, ਬੋਲ ਕੇ ਦੱਸੋ।
ਸੋਈ ਨਿਰੰਜਨ ਦੇਉ।
ਹਾਂ, ਨਿਰੰਜਨ। ਇਸ ਪੰਕਤੀ ਦੇ ਸਾਰੇ ਜਿਸੇ ਵਿਸਰਾਮ ਸੀ, ਤੁਹਾਨੂੰ ਪਤਾ ਲੱਗ ਗਿਆ?
ਹਾਂਜੀ।
ਇੱਕ ਇੱਥੇ ਵਿਸਰਾਮ ਲਾਉਣਾ ਹੈ।
ਹਾਂਜੀ।
ਸਰਬ ਸ਼ਬਦੰ ਤਾ ਏਕ ਸ਼ਬਦੰ ਜੇ ਕੋ ਜਾਣਸ ਭੇਉ, ਨਾਨਕ ਤਾ ਕੋ ਦਾਸ ਹੈ, ਇੱਥੇ ਵਿਸਰਾਮ ਲੱਗ ਗਿਆ। ਸੋਈ ਨਿਰੰਜਨ ਦਿਓ। ਸਾਰੀ ਪੰਕਤੀਆਂ ਸਮਝ ਲੱਗ ਗਈ ਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।